ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਅੱਜ ਗੁਰਦੁਆਰਾ ਗੁਰੂ ਨਾਨਕ ਹਾਈ ਸਟਰੀਟ ਸਮੈਦਿਕ ਵਿਖੇ ਸਮੂਹ ਗੁਰੂ ਘਰਾਂ ਅਤੇ ਜਥੇਬੰਦੀਆਂ ਦੀ ਇਕੱਤਰਤਾ ਕੀਤੀ ਗਈ ਹੈ, ਜਿਸ ਵਿੱਚ ਜੋ ਅਕਾਲ ਤਖਤ ਸਾਹਿਬ ਤੋਂ ਹਾਲ ਹੀ ਵਿੱਚ ਅਕਾਲ ਤਖਤ ਤੋਂ ਨਿਸ਼ਾਨ ਸਾਹਿਬ ਦੇ ਚੋਲੇ ਦੇ ਸੰਬੰਧ ਵਿੱਚ ਜੋ ਬਿਆਨਬਾਜ਼ੀ ਕੀਤੀ ਗਈ ਹੈ, ਉਹਦੇ ਮੱਦੇਨਜ਼ਰ ਸੰਗਤਾਂ ਵਿੱਚ ਕਾਫੀ ਦੁਬਿਧਾ ਹੈ, ਕਿਉਂਕਿ ਉਹ ਜੋ ਫੈਸਲਾ ਲਿਆ ਗਿਆ ਹੈ, ਸੰਗਤਾਂ ਮਹਿਸੂਸ ਕਰਦੀਆਂ ਕਿ ਬਹੁਤ ਜਲਦਬਾਜ਼ੀ ਵਿੱਚ ਔਰ ਕਾਹਲੀ ਵਿੱਚ ਲਿਆ ਗਿਆ ਫੈਸਲਾ ਹੈ, ਉਸ ਫੈਸਲੇ ਨੂੰ ਸੰਗਤਾਂ ਦੇ ਵਿੱਚ ਤਕਰੀਬਨ ਕਾਫੀ ਜੋ ਹੈ ਉਹ ਵਿਰੋਧ ਚੱਲ ਰਿਹਾ ਹੈ। ਸੋ ਉਸ ਗੱਲ ਨੂੰ ਮੁੱਖ ਰੱਖ ਕੇ ਹੀ ਅੱਜ ਦੀ ਇਕੱਤਰਤਾ ਕੀਤੀ ਗਈ ਸੀ। ਉਸ ਦੇ ਸੰਬੰਧ ਵਿੱਚ ਆਪ ਜੀ ਨੂੰ ਜੋ ਹੈ ਉਹ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਉਹਨਾਂ ਸਾਰੀਆਂ ਗੱਲਾਂ ਦੀ ਜੜ੍ਹ ਹੈ, ਉਹ ਹੈ ਜੋ ਸਾਡਾ ਖਰੜਾ ਹੈ, ਜਿਹਦੇ ਵਿੱਚ ਬਹੁਤੀਆਂ ਚੀਜ਼ਾਂ ਜੋ ਹਨ, ਬਹੁਤ ਉਹਨਾਂ ਵਿੱਚ ਕੋਈ ਕਲੈਰਿਟੀ ਨਹੀਂ, ਜਿਨ੍ਹਾਂ ਦੀ ਸੁਧਾਈ ਹੋਣ ਦੀ ਲੋੜ ਹੈ। ਸੋ ਪਹਿਲੀ ਬੇਨਤੀ ਇਹ ਆ ਭਈ ਉਹਦੇ ਵਿੱਚ ਬਹੁਤ ਛੇਤੀ ਤੋਂ ਛੇਤੀ ਜੋ ਹੈ ਸੁਧਾਈ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਅਜਿਹੀਆਂ ਜੋ ਮੁਸ਼ਕਲਾਂ ਹਨ ਜਾਂ ਦੁਬਿਧਾ ਹਨ, ਉਹ ਨਾ ਪੈਦਾ ਹੋਣ। ਦੂਜੀ ਬੇਨਤੀ ਇਹ ਹੈ ਕਿ ਜੋ ਇਹ ਚੋਲੇ ਦੇ ਸੰਬੰਧ ਵਿੱਚ ਰੰਗ ਦੀ ਆਪ ਜੀ ਨੇ ਜੋ ਐਲਾਨ ਕੀਤਾ ਜਾਂ ਜੋ ਵੀ ਆਪ ਜੀ ਨੇ ਆਦੇਸ਼ ਜਾਰੀ ਕੀਤਾ ਹੈ, ਉਹਦੇ ਤੇ ਸੰਗਤਾਂ ਦੀ ਬੇਨਤੀ ਹੈ ਕਿ ਦੁਬਾਰਾ ਵਿਚਾਰ ਕੀਤੀ ਜਾਵੇ ਔਰ ਸਮੁੱਚੀਆਂ ਸੰਗਤਾਂ ਦੀ ਵਰਲਡ ਲੈਵਲ ਤੇ ਜੋ ਹੈ ਉਹ ਸਹਿਮਤੀ ਲਈ ਜਾਵੇ ਔਰ ਉਹਨਾਂ ਦੀ ਸਾਰਿਆਂ ਦੀ ਸਲਾਹ ਮਸ਼ਵਰਾ ਲੈਣ ਤੋਂ ਬਾਅਦ ਫੇਰ ਹੀ ਕੋਈ ਫੈਸਲਾ ਜਿਹੜਾ ਆ ਉਹ ਹੋਣਾ ਚਾਹੀਦਾ ਹੈ। ਅੱਜ ਦੇ ਇਸ ਇਕੱਤਰਤਾ ਤੋਂ ਬਾਅਦ ਆਪ ਜੀ ਨੂੰ ਅਸੀਂ ਬਹੁਤ ਹੀ ਛੇਤੀ ਜੋ ਹੈ ਇੱਕ ਲਿਖਤੀ ਰੂਪ ਦੇ ਵਿੱਚ ਵੀ ਸਮੂਹ ਗੁਰੂ ਘਰ ਅਤੇ ਸੰਸਥਾਵਾਂ ਵੱਲੋਂ ਇੱਕ ਆਪ ਜੀ ਨੂੰ ਪੱਤਰ ਜੋ ਹੈ ਉਹ ਵੀ ਬਹੁਤ ਹੀ ਛੇਤੀ ਭੇਜਿਆ ਜਾਵੇਗਾ, ਤਾਂ ਕਿ ਉਸ ਦੇ ਮੱਦੇਨਜ਼ਰ ਆਉਣ ਵਾਲੇ ਸਮੇਂ ਵਿੱਚ ਤੁਸੀਂ ਕੋਈ ਵੀ ਫੈਸਲਾ ਜਿਹੜਾ ਆ ਉਹ ਲੈ ਸਕੋ ਜੀ। ਜੋ ਕੇਸਰੀ ਰੰਗ ਆ, ਉਹ ਸਾਡਾ ਇੱਕ ਸਿੰਬਲ ਬਣ ਗਿਆ ਹੈ ਸੰਘਰਸ਼ ਦਾ। ਸੰਗਤਾਂ ਜਿਹੜੀਆਂ ਆ, ਉਹ ਇਸ ਰੰਗ ਨੂੰ ਕਿਸੇ ਹਾਲਤ ਵਿੱਚ ਵੀ ਇਹ ਬਰਦਾਸ਼ਤ ਨਹੀਂ ਕਰਨਗੀਆਂ ਕਿ ਇਹ ਰੰਗ ਜਿਹੜਾ ਇਹ ਤਬਦੀਲ ਕੀਤਾ ਜਾਵੇ, ਭਾਵੇਂ ਇਹਦਾ ਇਤਿਹਾਸ ਕੁਛ ਵੀ ਹੋਵੇ। ਲੇਕਿਨ 1984 ਤੋਂ ਬਾਅਦ ਇਹ ਇੱਕ ਕੇਸਰੀ ਰੰਗ ਜੋ ਇੱਕ ਸਾਡਾ ਸਿੰਬਲ ਬਣ ਗਿਆ, ਜਿਸ ਰੰਗ ਨੂੰ ਕੇਵਲ ਤਾਂ ਕੇਵਲ ਇੱਕ ਬੱਚਿਆਂ ਨੇ ਪਰਨੇ ਬੰਨ੍ਹਣ ਦੇ ਸਿਰਫ ਦੋਸ਼ ਵਿੱਚ ਹੀ ਆਪਣੀਆਂ ਜਾਨਾਂ ਦੇਤੀਆਂ। ਅੱਜ ਸਾਡੇ ਤੋਂ ਜੇ ਇਹ ਇਸ ਕਰਕੇ ਇਹ ਰੰਗ ਜਿਹੜਾ ਹੈਗਾ ਉਹ ਬਦਲ ਦਿੱਤਾ ਜਾਵੇ ਕਿ ਇਹ ਇੱਕ ਭਗਵਾਂ ਰੰਗ ਹੈ ਜਾਂ ਇਹ RSS ਦਾ ਹੈ, ਸਾਨੂੰ ਕਦੇ ਵੀ ਸਵੀਕਾਰ ਨਹੀਂ ਹੋਵੇਗਾ, ਕਿਉਂਕਿ ਇਹ ਸਾਡਾ ਇੱਕ ਰੈਜ਼ਿਸਟੈਂਸ, ਜਿਸ ਕਲਰ ਨੂੰ ਮੁੱਖ ਰੱਖ ਕੇ ਇਸ ਖਾਲਸਾ ਪੰਥ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ, ਉਹ ਰੰਗ ਖਾਲਸਾ ਪੰਥ ਕਿਸੇ ਹਾਲਤ ਵਿੱਚ ਵੀ ਤਿਆਗਣ ਲਈ ਤਿਆਰ ਨਹੀਂ। ਸੋ ਸਾਡੀ ਬੇਨਤੀ ਹੈ, ਇਹਦੇ ਤੇ ਦੁਬਾਰਾ ਜ਼ਰੂਰ ਗੌਰ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।